Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ 22 ਤਰੀਕ ਨੂੰ ਹੋਣ ਵਾਲੇ ਪੇਪਰ ਦੇ ਜੋ ਮੈਥ ਦਾ ਪੇਪਰ ਹੈ, ਉਹਦੇ ਲਈ ਆਪਾਂ ਸ਼ਡਿਊਲ ਕੀ ਬਣਾਇਆ, ਠੀਕ ਹੈ। ਰਿਵੀਜ਼ਨ ਪਲਾਨ ਬਣਾਇਆ ਮੈਂ ਕੁਝ ਇਸ ਤਰ੍ਹਾਂ ਦਾ। ਕੱਲ ਤੋਂ ਆਪਣੀ ਕੀ ਰਿਵੀਜ਼ਨ ਸ਼ੁਰੂ ਹੋ ਜਾਏਗੀ, ਕਿਉਂਕਿ ਕੱਲ ਨੂੰ ਆਪਣਾ ਕੀ ਫਿਜ਼ੀਕਲ ਦਾ ਪੇਪਰ ਹੈ 1 ਵਜੇ ਤੱਕ। ਉਸ ਤੋਂ ਬਾਅਦ ਆਪਾਂ ਕੀ ਫ੍ਰੀ ਹਾਂ, ਉਸ ਤੋਂ ਬਾਅਦ ਆਪਾਂ ਕੀ ਹੈ ਰਿਵੀਜ਼ਨ ਕੀ ਹੈ ਸਾਰੀ ਸ਼ੁਰੂ ਕਰਾਂਗੇ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਸਿਰਫ ਅੱਜ ਵਾਸਤੇ 300 ਰੁਪਿਆ ਫੀਸ ਹੈ, ਠੀਕ ਹੈ। ਹੋ ਸਕਦਾ ਕੱਲ ਤੱਕ ਵੀ ਰਵੇ, ਕੱਲ ਮਤਲਬ ਦੁਪਹਿਰ ਤੱਕ ਰਹਿ ਸਕਦੀ ਹੈ, 5 ਵਜੇ ਤੱਕ, ਸ਼ਾਮ ਤੱਕ। ਉਸ ਤੋਂ ਬਾਅਦ ਕਿ ਆਪਾਂ 500 ਰੁਪਏ ਫੀਸ ਕਰਾਂਗੇ। ਤੇ ਜੋ ਪਲਾਨ ਹੈ, ਪਲਾਨ ਇਸ ਤਰ੍ਹਾਂ, 19 ਜਨਵਰੀ ਨੂੰ ਆਪਣੀ ਸਟਾਰਟਿੰਗ ਹੋਏਗੀ ਰਿਵੀਜ਼ਨ ਕਰਨ ਦੀ, ਠੀਕ ਹੈ। 19 ਜਨਵਰੀ ਨੂੰ ਕਿ ਆਪਾਂ ਸਰਬੰਗ ਸਮਤਾ ਵਾਲਾ ਟੌਪਿਕ, ਸਮਰੂਪਤਾ, ਕੋਣਾਂ ਤੇ ਤ੍ਰਿਭੁਜਾਂ ਬਾਰੇ, ਮਤਲਬ ਕੀ ਆ ਆਪਾਂ ਜਿਹੜੇ ਰੇਖਾ ਗਣਿਤ ਹੈ ਉਹ ਕੰਪਲੀਟ ਕੱਲ ਨੂੰ ਖਤਮ ਕਰ ਦਾਂਗੇ। 19 ਜਨਵਰੀ ਨੂੰ ਕੱਲ ਕੀ ਆ ਤਿੰਨ ਕਲਾਸਾਂ ਲੱਗਣਗੀਆਂ ਟੋਟਲ। ਪਹਿਲੀ ਮਤਲਬ ਲੱਗੇਗੀ ਰਾਤ ਨੂੰ 7 ਵਜੇ, ਫਿਰ 8 ਵਜੇ, ਫਿਰ ਕੀ ਆ 9 ਵਜੇ। ਤਿੰਨ ਕਲਾਸਾਂ ਲੱਗਣਗੀਆਂ 40-40 ਮਿੰਟ ਦੀਆਂ। ਇਹਦੇ ਵਿੱਚ ਕੀ ਆ ਤਿੰਨੇ ਟੌਪਿਕ ਕੰਪਲੀਟ ਕਰਵਾਏ ਜਾਣਗੇ, ਸਰਬੰਗ ਸਮਤਾ ਵਾਲਾ, ਸਮਰੂਪਤਾ ਵਾਲਾ, ਕੋਣਾਂ ਤੇ ਤ੍ਰਿਭੁਜਾਂ ਬਾਰੇ ਜਾਣਕਾਰੀ। ਉਸ ਤੋਂ ਬਾਅਦ ਗੱਲ ਕਰਦੇ ਹਾਂ 20 ਜਨਵਰੀ ਦੀ। 20 ਜਨਵਰੀ ਨੂੰ ਆਪਾਂ ਫਿਰ ਕੀ ਆ ਕਲਾਸਾਂ ਜੋ ਲਗਾਵਾਂਗੇ, ਜਿਹਦੇ ਵਿੱਚ ਬੀਜ ਗਣਿਤ ਕਰਾਵਾਂਗੇ। ਬੀਜ ਗਣਿਤ ਜਿਹਦੇ ਵਿੱਚ ਕੀ ਐਕਸ ਵਾਲੇ ਕੁਐਸਚਨ, ਠੀਕ ਹੈ, ਜਿਹਨਾਂ ਵਿੱਚ ਫਾਰਮੂਲੇ ਲੱਗਦੇ ਆ a square plus b square plus 2ab ਵਾਲੇ, ਕੁਝ ਇਹੋ ਜਿਹੇ ਕੁਐਸਚਨ। ਉਸ ਤੋਂ ਬਾਅਦ ਕੀ ਹੈ ਰੇਖੀ ਸਮੀਕਰਨ ਆ ਗਿਆ, ਇਹ ਵੀ ਕੰਪਲੀਟ ਕਰਾਵਾਂਗੇ। ਸੰਖਿਆ ਪ੍ਰਣਾਲੀ, ਸੰਖਿਆ ਪ੍ਰਣਾਲੀ ਦੇ ਵਿੱਚ ਕੀ ਹੈ ਮੰਮਾ ਸੱਸਾ ਵਾਵਾ ਆ ਗਿਆ, ਲੱਲਾ ਸੱਸਾ ਵਾਵਾ। ਉਸ ਤੋਂ ਬਿਨਾਂ ਕੀ ਬਾਰ ਵਾਲੇ ਕੁਐਸਚਨ ਆ ਗਏ, ਕੁਝ ਇਹੋ ਜਿਹੇ ਕੁਐਸਚਨ ਆਪਾਂ ਕੰਪਲੀਟ ਕਰਾਵਾਂਗੇ ਤੇ ਨਾਲ ਕੀ ਆ ਅਨੁਪਾਤ ਵਾਲਾ ਟੌਪਿਕ ਵੀ ਨਿਬੇੜਾਂਗੇ, ਠੀਕ ਹੈ। ਤੇ ਕੋਸ਼ਿਸ਼ ਕਰਾਂਗੇ ਇੱਕ ਦੋ ਹੋਰ ਕਲਾਸਾਂ ਲਗਾ ਕੇ ਇੱਕ ਅੱਧਾ ਹੋਰ ਟੌਪਿਕ ਆਪਾਂ ਕੰਪਲੀਟ ਕਰੀਏ, ਓਕੇ। ਉਸ ਤੋਂ ਬਾਅਦ 21 ਜਨਵਰੀ ਆਪਣੇ ਕੋਲ ਸੰਡੇ ਆ, ਸੋ ਸੰਡੇ ਨੂੰ ਕੀ ਜ਼ਿਆਦਾ ਕਲਾਸਾਂ ਲੱਗਣਗੀਆਂ, ਜਿਹਦੇ ਵਿੱਚ ਮਾਪ ਵਾਲਾ ਟੌਪਿਕ ਕਰਵਾਵਾਂਗੇ, ਪ੍ਰਤੀਸ਼ਤ ਕਰਾਵਾਂਗੇ, ਲਾਭ ਹਾਨੀ ਕਰਾਵਾਂਗੇ, ਵਿਆਜ ਜਿਹਦੇ ਵਿੱਚ ਕੀ ਆ ਸਧਾਰਨ ਵਿਆਜ ਤੇ ਮਿਸ਼ਰਤ ਵਿਆਜ, ਓਕੇ। ਤੇ ਉਸ ਤੋਂ ਬਿਨਾਂ ਥਿਉਰੀ ਵਾਲੇ ਕੁਐਸਚਨ ਹੈ, ਗਣਿਤ ਦਾ ਡਰ ਹੋ ਗਿਆ, ਅੰਕਲਨ ਵਾਲਾ ਹੋ ਗਿਆ, ਠੀਕ ਹੈ, ਪ੍ਰਯੋਗਸ਼ਾਲਾ ਹੋ ਗਿਆ, ਇਹਨਾਂ ਦੇ ਬਾਰੇ ਕੁਝ ਦੱਸਿਆ ਜਾਏਗਾ। ਤਾਂ ਟੋਟਲ ਕੀ ਆ ਘੱਟੋ ਘੱਟ 10 ਕਲਾਸਾਂ ਲੱਗਣਗੀਆਂ। ਜੇਕਰ ਇੱਕ ਕਲਾਸ 40 ਮਿੰਟ ਦੀ ਲੱਗਦੀ ਹੈ ਤਾਂ ਆਰਾਮ ਨਾਲ 7 ਘੰਟੇ ਦੇ ਨੇੜੇ ਤੁਹਾਡੀ ਕੀ ਰਿਵੀਜ਼ਨ ਹੋਏਗੀ, ਬਟ ਕੋਸ਼ਿਸ਼ ਕਰਾਂਗੇ ਜ਼ਿਆਦਾ ਹੀ ਕਰਵਾਈਏ। ਜਿੰਨਾ ਵੀ ਸਿਲੇਬਸ ਹੈ, ਠੀਕ ਹੈ, ਜਿਹਨੂੰ ਹਾਲੇ ਵੀ ਡਰ ਲੱਗ ਰਿਹਾ ਮੈਥ 'ਚੋਂ, ਉਹਦਾ ਕੀ ਸਾਰੇ ਦਾ ਸਾਰਾ ਡਰ ਆਪਾਂ ਦੂਰ ਜ਼ਰੂਰ ਕਰਾਂਗੇ। ਸੋ ਜੇਕਰ ਤੁਸੀਂ ਬੈਚ ਨਹੀਂ ਲਿਆ, ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਕਿਉਂਕਿ ਸਿਰਫ ਕੱਲ੍ਹ ਸ਼ਾਮ ਤੱਕ ਮੰਨ ਕੇ ਚੱਲੋ ਫੀਸ ਤੁਹਾਡੀ ਕੀ 300 ਰੁਪਏ ਰਹਿ ਗਈ, ਉਸ ਤੋਂ ਬਾਅਦ ਕੀ 500 ਰੁਪਏ ਫੀਸ ਹੋਏਗੀ ਸਿੱਧੀ, ਠੀਕ ਹੈ। ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਨਾਲੇ ਤੁਹਾਨੂੰ ਦੱਸ ਦਈਏ, ਇਸੇ ਫੀਸ ਦੇ ਵਿੱਚ ਤੁਹਾਨੂੰ ਕਿਆ PS TET ਦਾ ਮੈਥ ਵੀ ਕਰਵਾਇਆ ਜਾਏਗਾ, PS TET ਦੀ ਇੰਗਲਿਸ਼ ਵੀ ਕਰਵਾਈ ਜਾਏਗੀ ਤੇ ਸੈਕਿੰਡ ਈਅਰ ਦੇ ਸਬਜੈਕਟ ਵੀ ਕਰਵਾਏ ਜਾਣਗੇ। 8 ਸਬਜੈਕਟ ਸੈਕਿੰਡ ਈਅਰ ਦੇ ਕਰਵਾਏ ਜਾਣਗੇ, ਓਕੇ। ਮਤਲਬ ਤੁਹਾਡੇ ਕੋਲ ਕੀ ਬਹੁਤ ਸਾਰੇ ਬੈਨੀਫਿਟ ਹੈ। ਸਿਰਫ 300 ਰੁਪਏ ਦੇ ਵਿੱਚ PS TET ਦਾ ਮੈਥ ਹੋ ਗਈ, ਇੰਗਲਿਸ਼ ਹੋ ਗਈ ਤੇ ਬਾਕੀ ਸਬਜੈਕਟਾਂ ਦੇ ਹੈਂਡ ਰਿਟਨ ਨੋਟਸ ਵੀ ਮਿਲਣਗੇ, ਓਕੇ। ਤੇ ਨਾਲ ਤੁਹਾਨੂੰ ਕੀ ਮਿਲੇਗਾ, ਸੈਕਿੰਡ ਈਅਰ ਦੇ 8 ਸਬਜੈਕਟਾਂ ਦੀ videos plus PDF, okay. Thank you very much.